ਯਾਰ, ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਨਾ, ਪਹਿਲੇ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੋ ਤਿੰਨ ਪੁਆਇੰਟਸ ਤੁਹਾਨੂੰ ਦੱਸ ਦਿੰਦਾ। ਮੈਂ ਜਿਹੜਾ ਫੂਡ ਹੈਗਾ ਨਾ, ਫੂਡ ਲੈ ਕੇ ਆਇਆ ਵਿਸ਼ੂ ਨਗਰ ਚੁੰਗੀ ਤੋਂ। ਵਰਕਸ਼ਾਪ ਵਾਲਿਆਂ ਨੂੰ ਪਤਾ ਹੋਣਾ, ਵਿਸ਼ੂ ਨਗਰ ਚੁੰਗੀ ਤੇ ਖੁੱਲਿਆ ਕੋਰਨਰ ਤੇ ਇੱਕ ਆਰਜ਼ੂ ਦੇ ਨਾਮ ਤੋਂ ਜਿਹੜਾ ਕਿ ਹੋਟਲ ਹੈਗਾ, ਜਿੱਥੇ ਤੁਹਾਨੂੰ ਰੋਟੀ ਮਿਲ ਜਾਂਦੀ ਹੈ, ਦਾਲ ਮਿਲ ਜਾਂਦੀ ਹੈ ਤੇ ਮਤਲਬ ਮੀਲਸ ਮਿਲ ਜਾਂਦੇ ਨੇ ਕਾਫੀ ਵਧੀਆ। ਉਹਨਾਂ ਕੋਲੋਂ ਮੈਂ ਹੁਣ ਟਾਈਮ ਹੋਇਆ ਰਾਤ ਦੇ ਸਾਢੇ ਦਸ ਗਿਆਰਾਂ ਵੱਜ ਗਏ ਨੇ, ਮੈਂ ਗਿਆ ਉਹਨਾਂ ਕੋਲੋਂ ਰੋਟੀ ਲੈ ਕੇ ਆਇਆ। ਤੇ ਪਹਿਲੀ ਤੇ ਗੱਲ ਤਾਂ ਸਿੰਪਲ ਜਿਹੀ ਗੱਲ ਹੈ ਕਿ ਗਿਆਰਾਂ ਵਜੇ ਤੱਕ ਇਹਨਾਂ ਦਾ ਢਾਬਾ ਰਹਿੰਦਾ ਖੁੱਲ੍ਹਾ, ਤੁਸੀਂ ਉੱਥੋਂ ਰੋਟੀ ਲੈ ਕੇ ਆ ਸਕਦੇ ਹੋ। ਕੋਈ ਪੇਡ ਵੀਡੀਓ ਨਹੀਂ ਹੈਗੀ, ਕੋਈ ਪ੍ਰਮੋਸ਼ਨ ਨਹੀਂ ਹੈਗੀ, ਆਪਾਂ ਪੈਸੇ ਲੈ ਕੇ ਉਹਨਾਂ ਤੋਂ ਲੈ ਕੇ ਆਏ ਹਾਂ। ਸੱਤਰ ਰੁਪਏ ਦੀ ਸਾਡੀ ਦਾਲ ਮੱਖਣੀ ਆਈ ਹੈ ਤੇ ਅੱਠ ਰੁਪਏ ਦਾ ਇੱਕ ਦਾਲ, ਇੱਕ ਅੱਠ ਰੁਪਏ ਦਾ ਇੱਕ ਸਾਡਾ ਆਇਆ ਤੰਦੂਰੀ ਬਟਰ ਫੁਲਕਾ। ਕੋਈ ਪ੍ਰਮੋਸ਼ਨ ਨਹੀਂ ਹੈਗੀ, ਮੈਂ ਤੁਹਾਨੂੰ ਰਿਪੀਟ ਕਰ ਦਿੰਦਾ। ਤੇ ਇਹਨਾਂ ਨੇ ਦੇਖੋ ਡਿਸਪੋਜ਼ਲ ਆਪਾਂ ਕਹਿ ਕੇ ਪਵਾ ਕੇ ਲਿਆਏ ਹਾਂ ਕਿ ਸਾਡੇ ਕੋਲ ਡਿਸਪੋਜ਼ਲ ਜਿਹੜੀ ਚੀਜ਼ ਆਈ ਹੈ ਉਹਦੀ ਆਪਾਂ ਤਾਰੀਫ ਕਰਾਂਗੇ, ਕਿਸੇ ਤਰ੍ਹਾਂ ਦੀ ਕੋਈ ਝੂਠ ਨਹੀਂ ਬੋਲਦੇ ਯਾਰ ਆਪਾਂ ਵੀਡੀਓ ਤਾਂ। ਮੈਂ ਪਹਿਲੇ ਵੀ ਕਈ ਵਾਰ ਐਕਸਪਲੇਨ ਕੀਤਾ, ਜੋ ਟੇਸਟ ਹੁੰਦਾ ਆਪਾਂ ਉਹੀ ਜੈਨੂਅਨ ਦੱਸੀਦਾ। ਤੇ ਆਹ ਦੇਖੋ, ਇਹ ਕੁਆਂਟੀਟੀ ਹੈਗੀ ਦਾਲ ਦੀ, ਦਾਲ ਆਈ ਹੈ ਇਹਦੇ ਵਿੱਚ ਤੇ ਇਹਦੇ ਵਿੱਚ ਆਈ ਹੈ ਰੋਟੀ। ਸੋ ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, welcome back to my new video. ਅੱਜ ਅਸੀਂ ਕਰਨ ਲੱਗੇ ਜੀ ਆਰਜ਼ੂ ਹੋਟਲ ਦਾ ਜਿਹੜੇ ਫੂਡ ਰਿਵਿਊਜ਼, ਦਾਲ ਮੱਖਣੀ ਤੇ ਰੋਟੀ, ਤੇ ਨਾਲ ਸਾਡੇ ਕੋਲ ਆਇਆ ਇੱਕ ਵਧੀਆ ਜਿਹਾ ਸਲਾਦ। ਆਹ ਦੇਖੋ ਜੀ, ਪੈਕਿੰਗ ਇਹਨਾਂ ਨੇ ਕਾਫੀ ਵਧੀਆ ਕਰਕੇ ਦਿੱਤੀ ਹੋਈ ਹੈ, ਇਹਦੇ 'ਚ ਗਰਮ ਰਹਿੰਦੀ ਹੈ, ਇਹਦੇ 'ਚ ਗਰਮ ਰਹਿੰਦੀ ਹੈ ਤੇ ਨਾਲ ਇਹ ਪੋਲੀਥੀਨ ਦਿੱਤੇ ਹੋਏ ਸੀ। ਇਹਨੂੰ ਆਪਾਂ ਕਰਦੇ ਹਾਂ ਹੁਣ ਸਾਈਡ ਤੇ। ਪੈਕਿੰਗ ਦੇਖੋ ਇਹਨਾਂ ਨੇ ਕਿੰਨੀ ਜ਼ਬਰਦਸਤ ਕਰਕੇ ਦਿੱਤੀ ਹੋਈ ਹੈ ਪੂਰੀ। ਸੱਤਰ ਰੁਪਏ ਦਾ ਪ੍ਰਾਈਸ ਹੈਗਾ ਹਾਫ ਦਾ। ਬਾਕੀ ਜਿਹੜੀ ਮੈਂ ਇਹਦੀ ਮੇਕਿੰਗ ਦੇ ਥੋੜ੍ਹੇ ਥੋੜ੍ਹੇ ਸ਼ੋਰਟਸ ਬਣਾਏ ਆ ਨਾ, ਉਹ ਮੈਂ ਇੰਸਟਾਗ੍ਰਾਮ ਤੇ ਅਪਡੇਟ ਕਰ ਦਾਂਗਾ। ਇੰਸਟਾਗ੍ਰਾਮ ਤੇ ਰਮਨ ਕੇ ਵਲੋਗਸ ਤੋਂ ਤੁਸੀਂ ਸਾਨੂੰ ਦੇਖ ਸਕਦੇ ਹੋ। ਅਰੇ ਖੁੱਲ ਜਾ ਯਾਰ। ਚਲੋ ਯਾਰ, ਖੁੱਲ ਗਈ ਆਪਣੀ ਦਾਲ ਮੱਖਣੀ ਵੀ, ਤੇ ਵਿੱਚੋਂ ਥੋੜ੍ਹੀ ਦਿਖਾ ਦਿੰਦੇ ਆ ਤੁਹਾਨੂੰ। ਲਿਆਓ ਥੋੜ੍ਹਾ ਲਾਗੇ ਲੈ ਕੇ ਆਓ। ਆਹ ਦੇਖੋ, ਆਹ ਦੇਖੋ, ਆਹ ਦਾਲ ਮੱਖਣੀ ਆ ਗਈ, ਵਿੱਚ ਇਹਨਾਂ ਨੇ ਬਟਰ ਵੀ ਪਾਇਆ ਤੇ ਪਨੀਰ ਵੀ ਪਾਇਆ ਹੋਇਆ। ਬਟਰ ਤੇ ਮੈਲਟ ਹੋ ਗਿਆ ਪਰ ਪਨੀਰ ਉੱਪਰ ਦਿਖ ਰਿਹਾ। ਮੋਸਟਲੀ ਹੁਣ ਮੈਂ ਦੇਖਿਆ ਹੁਣ ਨਾ ਕਾਫੀ ਢਾਬਿਆਂ ਤੇ ਨਾ ਦਾਲ ਮੱਖਣੀ ਜੇ ਬਣਦੀ ਹੈ ਨਾ, ਉਹਦੇ ਵਿੱਚ ਪਨੀਰ ਪੈ ਕੇ ਮਿਲਦਾ ਹੁਣ। ਫਿਰ ਇੱਕ ਵਾਰੀ ਰਿਪੀਟ ਕਰ ਰਿਹਾ ਜੀ, ਸੱਤਰ ਰੁਪਏ ਲਾ ਕੇ ਆਪਾਂ ਇਹ ਲੈ ਕੇ ਆਏ ਹਾਂ। ਘਰੇ ਬੈਠਿਆ ਕੋਈ ਫੂਡ ਨਹੀਂ ਕੀਤੀ ਤੋਂ ਆਰਡਰ ਆਇਆ ਕਿ ਤੁਸੀਂ ਸਾਡੀ ਆਪਾਂ ਫੂਡ ਤੁਹਾਨੂੰ ਕੋਲ ਭੇਜ ਰਹੇ ਹਾਂ, ਤੁਸੀਂ ਪ੍ਰਮੋਟ ਕਰ ਦਿਓ, ਐਸਾ ਕੁਛ ਨਹੀਂ ਹੈ। ਜ਼ੋਮੈਟੋ 'ਤੇ ਹੋ ਸਕਦਾ ਇਹਨਾਂ ਦਾ ਨਾਮ ਹੋਵੇ, ਤੁਸੀਂ ਸਰਚ ਕਰ ਲਿਓ। ਬਾਕੀ ਦਾਲ ਦੀ ਥਿਕਨੈਸ ਵਧੀਆ, ਕੁਆਂਟੀਟੀ ਵਧੀਆ, ਕੁਆਲਿਟੀ ਦੇਖਦੇ ਹਾਂ ਹੁਣ। ਹੁਣ ਇਹਨੂੰ ਆਪਾਂ ਕਰ ਦਿੰਦੇ ਹਾਂ ਐਵੇਂ ਹੀ ਬੰਦ। ਤੇ ਇਹ ਆਈ ਹੈ ਰੋਟੀ। ਆਹ ਦੇਖੋ, ਖੀਰੇ ਤੇ ਪਿਆਜ਼ ਆਏ ਨੇ। ਹੂੰ ਸੋ ਦਾਲ ਥੋੜ੍ਹਾ ਲਾਗੋਂ ਦੇਖ ਲਓ, ਆ ਜਾਓ। ਆਹ ਦੇਖੋ, ਇਹਨੂੰ ਕਰਦੇ ਹਾਂ ਆਪਾਂ ਟੇਸਟ ਪਨੀਰ ਵਾਲੀ ਦਾਲ ਮੱਖਣੀ ਨੂੰ। Cheers to everyone.
ਠੀਕ ਆ, ਵਧੀਆ ਯਾਰ, ਤੁਸੀਂ ਖਾ ਸਕਦੇ ਹੋ, ਘਰੇ ਲਿਆ ਕੇ ਵੀ ਖਾ ਸਕਦੇ ਹੋ, ਗਰਮ ਪਈ ਹੋਈ ਹੈ। ਰੋਟੀ ਦੇਖਦੇ ਹਾਂ ਕੀ ਕਹਿੰਦੀ ਹੈ ਇਹਨਾਂ ਦੀ, ਕੀ ਇਹਦੀ ਕੁਆਲਿਟੀ ਹੈ ਰੋਟੀ ਦੀ। ਤੇ ਆਹ ਦੇਖੋ, ਇਹ ਆਈ ਹੋਈ ਹੈ ਰੋਟੀ। ਰੋਟੀ ਥੋੜੀ ਹੋ ਗਈ ਹੈ ਠੰਡੀ, ਓਕੇ, ਅੱਧਾ ਘੰਟਾ ਹੋ ਗਿਆ ਹੋਣਾ ਰੋਟੀ ਆਈ ਨੂੰ। ਥੋੜੀ ਲਾਗੋਂ ਦੇਖੋ, ਆਜੋ। ਇੱਕ ਦੋ ਤਿੰਨ ਚਾਰ ਪੰਜ ਛੇ, ਪੰਜ ਛੇ ਆਪਾਂ ਫੁਲਕੇ ਲੈ ਕੇ ਆਏ ਹਾਂ ਜੀ। ਤੇ ਇਹਨੂੰ ਆਪਾਂ ਕਰਾਂਗੇ ਹੁਣ ਟੇਸਟ ਰੋਟੀ ਨੂੰ ਵੀ ਖਾਈ ਜਾ ਰਹੀ ਹੈ ਕਿ ਨਹੀਂ। ਬੱਚੇ ਖਾ ਸਕਦੇ ਆ, ਬਜ਼ੁਰਗ ਖਾ ਸਕਦੇ ਕਿ ਨਹੀਂ। ਮੈਂ ਸਾਡਾ ਫੋਕਸ ਇਸੇ ਤੇ ਰਹਿੰਦਾ ਕਿਉਂਕਿ ਵੀਹ ਸਾਲ ਵੱਡੇ ਹੋਣੇ ਉਹ ਵੀ ਖਾ ਸਕਦੇ ਆ, ਪੰਦਰਾਂ ਵੀਹ ਸਾਲ ਵਾਲੇ ਛੋਟੇ ਵੀ ਖਾ ਸਕਦੇ ਆ। ਚਲੋ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਟੇਸਟ। ਹੂੰ ਠੀਕ ਆ, ਆਟੇ ਦੀ ਰੋਟੀ ਹੈ, ਕੁਛ ਵਿੱਚ ਮੈਦਾ ਐਡ ਔਨ ਨਹੀਂ ਹੈਗਾ, ਵਧੀਆ ਬਣਿਆ ਹੋਇਆ। ਬਾਕੀ ਖੀਰੇ ਦਾ ਇਹਨਾਂ ਨੇ ਛਿਲਕਾ ਨਹੀਂ ਉਤਾਰਿਆ। ਜਿਹੜੀ ਚੀਜ਼ ਨਹੀਂ ਹੈਗੀ ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੀ ਚੀਜ਼ ਹੈਗੀ ਉਹ ਵੀ ਤੁਹਾਨੂੰ ਦਿਖਾਵਾਂਗੇ। ਹੂੰ ਦਾਲ ਇਹਨਾਂ ਦੀ ਵਧੀਆ। ਬੇਸਿਕ ਹਰ ਢਾਬੇ ਦਾ ਇਹੀ ਹੁੰਦਾ ਕਿ ਦਾਲ ਕਿਵੇਂ ਦੀ ਹੈ ਤੇ ਰੋਟੀ ਕਿਵੇਂ ਦੀ ਹੈ, ਦੋਨੋਂ ਚੀਜ਼ਾਂ ਵਧੀਆ ਲੱਗੀਆਂ। ਆਪਾਂ ਸੋਚ ਸਕਦੇ ਹਾਂ ਕਿ ਹੋਰ ਨੈਕਸਟ ਟਾਈਮ ਸੋਚ ਸਕਦੇ ਹਾਂ ਕੁਛ ਇਹਨਾਂ ਤੋਂ ਹੋਰ ਲੈ ਕੇ ਆਈਏ ਕਿ ਨਾ ਲਈਏ। ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ। ਐਵੇਂ ਦੇ ਵਧੀਆ ਵਧੀਆ ਵਲੋਗਸ ਦੇਖਣਾ ਚਾਹੁੰਦੇ ਹੋ, ਸਾਨੂੰ YouTube, Instagram and Facebook ਤੇ ਫੋਲੋ ਐਂਡ ਸਬਸਕ੍ਰਾਈਬ ਕਰ ਲਿਓ। ਕਰਦੇ ਨਾਲ ਨਾਲ ਨਾ ਕਮੈਂਟ ਕਰ ਦਿਓ ਯਮੁਨਾ ਨਗਰ ਦੇ ਵਿੱਚ ਆਪਣਾ ਅਗਲਾ ਵਲੋਗ ਕਿੱਥੇ ਸ਼ੂਟ ਕਰੀਏ, ਤੇ ਆਪਾਂ ਟਰਾਈ ਕਰਾਂਗੇ ਯਾਰ ਤੁਹਾਡੇ ਨਾਲ ਕਰੀਏ। ਮੈਂ ਨਾ ਮਤਲਬ ਕ- ਕਈ ਕਮੈਂਟਸ ਆਉਂਦੇ, ਕਈ ਮੈਸੇਜਸ ਆਉਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਚਲੋ ਯਾਰ ਤੁਹਾਡੇ ਨਾਲ ਸ਼ੂਟ ਕਰਦੇ ਆ। ਉਹ ਕੁਝ ਸ਼ਰਮਾ ਜਾਂਦੇ ਨੇ ਤੇ ਕੁਝ ਕਹਿ ਦਿੰਦੇ ਆ ਨਹੀਂ, ਤੇ ਟਰਾਈ ਕਰਿਆ ਕਰੋ ਯਾਰ, ਕੋਈ ਨਹੀਂ, ਕੈਮਰਾ ਆਪਣਾ ਦੋਸਤ ਹੈ ਕਿ ਤੁਸੀਂ ਸਾਰੇ ਆਪਣੇ ਦੋਸਤ ਹੋ। ਮਿਲਦੇ ਹਾਂ ਨਵੀਂ ਵੀਡੀਓ ਤੋਂ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਾਏ।